ਹਾਂਜੀ ਸਰ।
ਅੱਜ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਆਪਦਾ ਸਮਾਂ ਕੱਢ ਕੇ ਆਉਣ ਤੇ ਧੰਨਵਾਦ। ਅੱਜ ਜਿਹੜਾ ਤੁਹਾਨੂੰ ਤਕਲੀਫ ਦਿੱਤੀ ਜਾਂ ਤੁਹਾਨੂੰ ਸੱਦਿਆ ਹੈ, ਇਹ ਤੁਸੀਂ ਮੈਨੂੰ ਬਹੁਤ ਲੰਬੇ ਸਮੇਂ ਤੋਂ, ਕਿਉਂਕਿ ਜਿਹੜਾ ਬੱਸ ਸਟੈਂਡ ਦਾ ਇਸ਼ੂ ਸੀ ਇਹ ਪਿਛਲੇ ਦੋ ਸਾਲ ਤੋਂ ਚੱਲਿਆ ਹੋਇਆ ਸੀ ਔਰ ਲਗਾਤਾਰ ਮੇਰੀਆਂ ਕੋਸ਼ਿਸ਼ਾਂ ਸੀ ਕਿ ਇਸ ਨੂੰ ਕੰਪਲੀਟ ਕਰਾਇਆ ਜਾਵੇ, ਤੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਵੀ ਜਿੱਦਾਂ ਮੈਂ ਕੰਪਲੀਟ ਕਰਾ ਕੇ ਲਿਆਇਆ ਫਿਰ ਉਹਦੇ ਤੁਹਾਨੂੰ ਮਠਿਆਈ ਖਵਾਊਂਗਾ। ਤੁਹਾਨੂੰ ਅੱਜ ਮਠਿਆਈ ਖਵਾਉਣ ਵਾਸਤੇ ਇੱਥੇ ਸੱਦਿਆ ਕਿ ਬੱਸ ਅੱਡਾ ਜਿਹੜਾ ਬਠਿੰਡੇ ਦਾ ਹੈ, ਉਹ ਮੈਂ ਪਿੱਛੇ ਜੇ ਮੇਰੇ ਪਾਸ ਅਰੋੜਾ ਸਾਹਿਬ ਆਏ ਸੀ, ਉਹਨਾਂ ਨੂੰ ਕਲੀਅਰ ਕੀਤਾ ਸੀ। ਮੇਰੇ ਕੋਲ ਇੱਕ ਵਾਰੀ ਸ਼ਰਮਾ ਜੀ ਆ ਗਏ ਸੀ, ਉਹਨਾਂ ਨੂੰ ਕਿਹਾ ਸੀ ਕਿ ਇਹ ਮਲੋਟ ਰੋਡ ਤੇ ਹੀ ਬਣੇਗਾ। ਬੜੀਆਂ ਚਰਚਾਵਾਂ ਤੁਹਾਥੋਂ ਜਿਹੜੇ ਸੱਜਣ ਮਿੱਤਰ ਇੱਧਰੋਂ ਉੱਧਰੋਂ ਮੈਨੂੰ ਵੀ ਪੁੱਛਣ ਆਉਂਦੇ ਸੀ, ਪਰ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਮੈਂ ਇੱਕਦਮ ਉਹਨੂੰ ਅਨਾਉਂਸ ਕਰਾਂ, ਉਸ ਦੇ ਨਾਲ ਕਈ ਵਾਰੀ ਲੋਕਾਂ ਦੀਆਂ ਜੇਬਾਂ ਤੇ ਭਾਰ ਵੱਧ ਜਾਂਦਾ ਹੈ। ਮੈਂ ਕਿਹਾ ਸੀ ਜਿੱਦੇ ਮੈਂ ਕਰਾ ਕੇ ਲੈ ਆਇਆ ਉਦੋਂ ਦੱਸੂਗਾ। ਬੱਸ ਅੱਡਾ ਕੇਵਲ ਇਕੱਲਾ ਹੀ ਨਹੀਂ ਲੈਂਦਾ। ਮੈਂ ਤੁਹਾਨੂੰ ਇੱਕ ਉਹ ਚਿੱਠੀ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਜਿਹੜੀ ਕਿ ਮੇਰੀ ਕੋਰਸਪੋਂਡੈਂਸ ਤੇ ਸਾਰਾ ਕੁਝ ਚੱਲ ਰਿਹਾ ਸੀ। ਇਹ ਇਕੱਤੀ ਪੰਜ ਤੇਈ ਦੀ ਲਗਾਤਾਰ ਦੀ ਚਿੱਠੀ ਹੈ, ਜਿਹਦੇ 'ਚ ਉਸ ਤੋਂ ਬਾਅਦ ਮੇਰੇ ਵੱਲੋਂ ਡੀਓ ਲਿਖੇ ਗਏ, ਇਸ ਦੀਆਂ ਮੀਟਿੰਗਾਂ ਹੋਈਆਂ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਹਮਣੇ
ਗਿੱਲ ਸਾਹਿਬ, ਇੱਧਰ ਹੋਈ। ਥੱਲੇ ਥੱਲੇ ਕਰ ਲਓ ਜੀ, ਥੱਲੇ ਥੋੜ੍ਹਾ ਥੱਲੇ ਕਰੋ ਪਲੀਜ਼।
ਇਹ ਲੈਟਰ ਹੈ।
Carry on, carry on. ਜੀ ਜੀ।
ਬਾਅਦ ਚ ਲੈ ਲਾਂਗੇ ਜੀ, ਕੋਈ ਨਾ ਫੋਟੋ।
ਠੀਕ, ਜਿਸ ਦੇ ਵਿੱਚ ਮੈਂ ਵੱਖ-ਵੱਖ ਜਿਹੜੀ ਕੰਮਾਂ ਵਾਸਤੇ ਥਰਮਲ ਪਲਾਂਟ ਦੀ ਜਿਹੜੀ ਲੈਂਡ ਸੀ ਉਹ ਲੈਣੀ ਚਾਹੁੰਦਾ ਸੀ, ਜਿਹਦੇ 'ਚ ਬੱਸ ਸਟੈਂਡ ਲਈ ਤੀਹ ਏਕੜ ਜਗ੍ਹਾ ਮੰਗੀ ਗਈ ਸੀ। ਔਰ ਜਿਹੜੀਆਂ ਮੈਂ ਇੱਕ ਈਐਸਆਈ ਹਸਪੀਟਲ, ਕਿਉਂਕਿ ਬਠਿੰਡੇ ਦੇ ਵਿੱਚ ਈਐਸਆਈ ਡਿਸਪੈਂਸਰੀ ਹੈਗੀ, ਉਸ ਦੇ ਵਾਸਤੇ ਜਗ੍ਹਾ ਸਟੇਟ ਗਵਰਨਮੈਂਟ ਨੇ ਦੇਣੀ ਹੁੰਦੀ ਹੈ ਔਰ ਸਾਰਾ ਖਰਚਾ ਜੇ ਈਐਸਆਈ ਹਸਪੀਟਲ ਬਣਦਾ ਹੈ ਉਹ ਕੇਂਦਰ ਸਰਕਾਰ ਦਾ ਹੁੰਦਾ। ਤਕਰੀਬਨ ਇਹ ਸੌ ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਹੈ। ਉਹ ਈਐਸਆਈ ਹਸਪੀਟਲ ਵਾਸਤੇ ਮੰਗੀ ਸੀ ਪੰਜ ਏਕੜ ਜਗ੍ਹਾ ਔਰ ਇੱਕ ਪੰਜ ਪੁਆਇੰਟ ਤੇਰਾਂ ਏਕੜ ਜਗ੍ਹਾ ਮੰਗੀ ਸੀ। ਆਉਣ ਵਾਲੇ ਸਮੇਂ 'ਚ ਦੇਖ ਕੇ ਓ ਐਚ ਐਸ ਆਰ ਬਣਨੀਆਂ ਨੇ, ਵਾਟਰ ਟਰੀਟਮੈਂਟ ਪਲਾਂਟ ਲੱਗ ਕੇ, ਉਹਦੇ ਵਾਸਤੇ ਮੰਗੀ ਸੀ। ਔਰ ਉੱਥੇ ਖੇਤਾ ਸਿੰਘ ਬਸਤੀ ਸਕੂਲ ਵਾਸਤੇ ਇੱਕ ਏਕੜ ਜਗ੍ਹਾ ਮੰਗੀ ਸੀ। ਜਿਹੜੀਆਂ ਝੀਲਾਂ ਇਹਦੇ ਆਸੇ-ਪਾਸੇ ਇਹਨੂੰ ਡਿਵੈਲਪ ਕਰਨ ਵਾਸਤੇ, ਉਹਨੂੰ ਰੀਕਲੇਮ ਕਰਨ ਵਾਸਤੇ ਇੱਥੇ ਤਾਂ ਕਿ ਟੂਰਿਜ਼ਮ ਨੂੰ ਡਿਵੈਲਪ ਕੀਤਾ ਜਾਵੇ, ਉਸ ਦੇ ਵਾਸਤੇ ਮੈਂ ਲਿਖ ਕੇ ਭੇਜਿਆ ਸੀ। ਇੱਕ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਤੋਂ ਮੈਂ ਡਿਮਾਂਡ ਲਈ ਸੀ ਵੀ ਜੇ ਪੰਜਾਹ ਬੈੱਡ ਦਾ ਉੱਥੇ ਸਵਾ ਕੁ ਏਕੜ ਜਗ੍ਹਾ ਮਿਲ ਜੇ ਤਾਂ ਓਲਡ ਏਜ ਹੋਮ ਬਣਾਇਆ ਜਾਵੇ। ਇਹ ਸਾਰੀਆਂ ਗੱਲਾਂ ਵਾਸਤੇ ਮੈਂ ਬੇਨਤੀ ਕੀਤੀ ਸੀ। ਉਸ ਲਈ ਮੈਂ ਤੁਹਾਨੂੰ ਇਹ ਬੜੀ ਮੈਨੂੰ ਤਸੱਲੀ ਹੈ ਬਠਿੰਡੇ ਦੇ ਲੋਕਾਂ ਨੂੰ, ਕਿਉਂਕਿ ਬਠਿੰਡੇ ਦੇ ਲੋਕਾਂ ਨੇ ਬੜੀ ਵੱਡੀ ਆਸ ਰੱਖੀ ਸੀਗੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਇਸ ਸਾਰੀ ਕੋਸ਼ਿਸ਼ਾਂ ਨੂੰ ਲਗਾਤਾਰ ਜੋ ਬੂਰ ਪਿਆ, ਉਸ ਦੇ ਵਿੱਚ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਰੋਲ ਹੈ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਜਦੋਂ ਵੀ ਮੈਂ ਮੀਟਿੰਗਾਂ ਕੀਤੀਆਂ, ਇਸ ਨੂੰ ਬੜੀ ਤੇਜ਼ੀ ਨਾਲ ਸਮੇਂ-ਸਮੇਂ ਦੇ ਉੱਤੇ ਫਾਈਲ ਰੁਕਣ ਨਹੀਂ ਦਿੱਤੀ, ਇਸ ਨੂੰ ਅੱਗੇ ਵਧਾਇਆ। ਔਰ ਸੈਕਟਰੀ ਅਰਬਨ ਜਿਹੜੇ ਤਿਵਾੜੀ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਤੇਜ਼ੀ ਨਾਲ ਇਸ ਫਾਈਲ ਨੂੰ ਅੱਗੇ ਵਧਾਇਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਦੋ ਵਾਰੀ ਮਿਲਿਆ ਔਰ ਇੱਕ ਵਾਰੀ ਦਿੱਲੀ ਸਾਡੇ ਸੁਪਰੀਮੋ ਉਹਨਾਂ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਮੀਟਿੰਗ ਰੱਖੀ ਸੀ, ਮੈਂ ਉਹਨਾਂ ਨੂੰ ਵੀ ਲਿਖ ਕੇ ਦੇ ਕੇ ਆਇਆ। ਔਰ ਇਹ ਸਾਰਿਆਂ ਦੀਆਂ ਕੋਸ਼ਿਸ਼ਾਂ ਦੇ ਨਾਲ ਮੈਂ ਸਮਝਦਾ ਮੈਂ ਬਠਿੰਡੇ ਦੇ ਲੋਕਾਂ ਦੀ ਸੇਵਾ ਕਰਨ ਦੇ ਕਾਬਲ ਹੋਇਆ। ਔਰ ਇਹ ਸਾਰੇ ਪ੍ਰੋਜੈਕਟ, ਅਠੱਤੀ ਕਰੋੜ ਦਾ ਪ੍ਰੋਜੈਕਟ ਜਿਹੜਾ ਵਾਟਰ ਟੈਂਕ ਦਾ ਝੀਲ ਨੂੰ ਡਿਵੈਲਪ ਕਰਨਾ, ਉਸ ਦੇ ਲਈ ਅਮਰਤ ਥ੍ਰੀ ਚੋਂ ਕਢਾ ਕੇ ਅਮਰਤ ਟੂ ਦੇ ਵਿੱਚ ਬਠਿੰਡਾ ਪਵਾਇਆ ਗਿਆ। ਉਹ ਪੈਸੇ ਆਉਣ ਤੋਂ ਬਾਅਦ ਇਹ ਜਿਹੜਾ ਪਾਣੀ ਬਠਿੰਡੇ ਨੂੰ ਆਉਣ ਵਾਲੇ ਤੀਹ ਸਾਲ ਦੇ ਵਿੱਚ ਜਿੰਨੀ ਆਬਾਦੀ ਹੋਊਗੀ, ਦੋ ਹਜ਼ਾਰ ਪੰਜਾਹ ਤੱਕ ਦਾ ਟੀਚਾ ਸਾਡਾ ਰੱਖਿਆ, ਉਹ ਪਾਣੀ ਦੀ ਘਾਟ ਨਹੀਂ ਆਊਗੀ। ਔਰ ਉਹ ਐਚ ਐਸ ਆਰ ਬਣਨੇ ਨੇ ਜਿਹੜੇ, ਉਸ ਦੇ ਲਈ ਪੰਜ ਕਰੋੜ ਸਮਥਿੰਗ ਜਿਹੜਾ ਉਹਦੇ ਚੈੱਕ ਵੀ ਆ ਚੁੱਕੇ ਆ। ਉਹ ਸਾਡੇ ਜਿਹੜੇ ਪਾਰਲੀਮੈਂਟ ਇਲੈਕਸ਼ਨ ਸੀ ਉਸ ਤੋਂ ਪਹਿਲਾਂ ਇਹ ਜਗ੍ਹਾ ਨਹੀਂ ਮਿਲੀ ਸੀ, ਜਗ੍ਹਾ ਸਾਨੂੰ ਹੁਣ ਮਿਲੀ ਹੈ, ਉਸ ਤੇ ਵੀ ਸਾਡਾ ਕੰਮ ਸ਼ੁਰੂ ਹੋ ਜਾਏਗਾ। ਡਾਇਰੈਕਟਰ ਸਿਹਤ ਵਿਭਾਗ ਦੇ ਨਾਲ ਅਨਿਲ ਕੁਮਾਰ ਜੀ ਨਾਲ ਮੇਰਾ ਲਗਾਤਾਰ ਰਾਬਤਾ ਰਹਿੰਦਾ ਹੈ। ਇਹ ਜਦੋਂ ਜਗ੍ਹਾ ਮਿਲ ਜਾਏਗੀ, ਇਸ ਦਾ ਜਿਹੜਾ ਅਗਲਾ ਪ੍ਰੋਸੈਸ ਹੈ, ਮੈਂ ਉਹਨਾਂ ਨੂੰ ਕਹੂੰਗਾ ਕਿ ਈ ਐਸ I hospital ਵਾਸਤੇ ਸਾਨੂੰ ਅੱਗੇ ਇਸ ਗੱਲ ਨੂੰ ਵਧਾਉਣਾ ਚਾਹੀਦਾ। ਸਭ ਤੋਂ ਵੱਡੀ ਗੱਲ ਕਿ ਇੱਕ ਸ਼ਹਿਰ ਦੇ ਲੋਕਾਂ ਨੂੰ ਜਾਂ ਬਠਿੰਡੇ ਜ਼ਿਲ੍ਹੇ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਵੀ ਡਿਮਾਂਡ ਹੋਏਗੀ, ਅਸੀਂ ਚਾਹੁੰਦੇ ਸੀ ਕਿ ਇੱਕ ਵਧੀਆ ਕਲੋਨੀ ਵੀ ਨਾਲ ਬਣਾ ਕੇ ਦਿੱਤੀ ਜਾਵੇ। ਜਿੱਥੇ ਬੱਸ ਸਟੈਂਡ ਬਣੇਗਾ ਉਸ ਤੋਂ ਨਾਲ ਹੀ ਜਿਹੜਾ ਸੀਮੈਂਟ ਪਲਾਂਟ ਹੈ, ਪਚਾਨਵੇਂ ਏਕੜ ਦੀ ਇੱਕ ਕਲੋਨੀ ਵੀ ਉੱਥੇ ਡਿਵੈਲਪ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਬਠਿੰਡੇ ਵਾਸਤੇ ਇੱਕ ਨਵੀਂ ਗੱਲ ਹੋਏਗੀ। ਔਰ ਇੱਥੇ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਜਿਹੜਾ ਝੀਲਾਂ ਵਾਲਾ ਹਿੱਸਾ ਹੈ, ਉਹ ਬੀਡੀਏ ਨੂੰ ਸੰਭਾਲ ਦਿੱਤਾ ਗਿਆ। ਮਾਲਕੀ ਬੇਸ਼ੱਕ ਉਸ ਦੀ ਰਹੇਗੀ ਪੀ ਐਸ ਪੀ ਸੀ ਐਲ ਦੀ, ਪਰ ਉਸ ਨੂੰ ਡਿਵੈਲਪਮੈਂਟ ਜਿਹੜੀ ਹੈ, ਐਡਮਿਨਿਸਟ੍ਰੇਟਿਵ ਜਿਹੜਾ ਸਾਰਾ ਕੰਮ ਹੈ, ਉਹ ਬੀ ਡੀ ਏ ਕੋਲ ਰਹੂਗਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਠਿੰਡੇ ਦੀ ਇੱਥੇ ਟੂਰਿਜ਼ਮ ਹੱਬ ਦੇ ਉੱਤੇ ਬਠਿੰਡਾ ਹੈਗਾ, ਕਿਉਂਕਿ ਝੀਲਾਂ ਨੇ, ਇੱਥੇ ਫੂਡ ਕੋਰਟ ਬਣੇਗੀ, ਲੋਕਾਂ ਨੂੰ ਕੰਮ ਮਿਲੂਗਾ। ਆਉਣ ਵਾਲੇ ਸਮੇਂ 'ਚ ਬਠਿੰਡੇ ਦੀ ਨੁਹਾਰ ਇਸ ਦੇ ਨਾਲ ਬਦਲਣ ਵਾਲੀ ਹੈ। ਇਹ ਡਿਊਟੀ ਮੇਰੀ ਲੋਕਾਂ ਨੇ ਚੋਣਾਂ ਦੇ ਦੌਰਾਨ ਲਾਈ ਸੀ, ਇਹ ਆਸ ਕਰਕੇ ਕਿ ਮੈਂ ਕੁਝ ਕਰੂੰਗਾ, ਉਸ ਦੇ ਉੱਤੇ ਮੈਂ ਲਗਾਤਾਰ ਕੰਮ ਕਰ ਰਿਹਾ। ਔਰ ਇਸ ਦੇ ਨਾਲ ਹੀ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਮੈਂ ਦੇਖਿਆ ਸੀ, ਜਿਹੜਾ ਮਾਨਸਾ ਪੁਲ ਹੈ, ਜਦੋਂ ਬਾਰਿਸ਼ਾਂ ਪੈਂਦੀਆਂ ਨੇ ਉੱਥੇ ਬਹੁਤ ਬੁਰਾ ਹਾਲ ਹੋ ਜਾਂਦਾ, ਉੱਥੇ ਨਿਕਲਿਆ ਨਹੀਂ ਜਾਂਦਾ। ਉਸ ਦੇ ਲਈ ਐਨ ਐਚ ਏ ਵਾਲਿਆਂ ਨੂੰ ਐਸਟੀਮੇਟ ਬਣਾ ਕੇ ਭੇਜ ਦਿੱਤੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਉਸ ਤੇ ਸ਼ੈੱਡ ਪਾ ਕੇ ਉੱਥੇ ਜਿਹੜੀ ਪਾਣੀ ਦੀ ਸਮੱਸਿਆ ਪੱਕੇ ਤੌਰ ਤੇ ਹੱਲ ਕਰ ਦਿੱਤੀ ਜਾਊਗੀ। ਰਿੰਗ ਰੋਡ ਦੇ ਉੱਤੇ ਜਿਹੜਾ ਪੁਲ ਬਣਿਆ, ਐਤਕੀ ਜਦੋਂ ਬਾਰਿਸ਼ਾਂ ਪਈਆਂ, ਬਾਰਿਸ਼ ਭਾਵੇਂ ਥੋੜ੍ਹੀ ਸੀ ਪਰ ਉਹ ਪਾਣੀ ਨਾਲ ਭਰ ਗਿਆ ਸੀ। ਮੈਨੂੰ ਉਸ ਦੀ ਵੀ ਚਿੰਤਾ ਹੋਈ, ਮੈਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਲੈਟਰ ਲਿਖਿਆ ਔਰ ਉਸ ਦੇ ਐਸਟੀਮੇਟ ਬਣ ਕੇ ਉਸ ਨੂੰ ਤਿਆਰ ਹੋ ਗਏ। ਤੁਸੀਂ ਥੋੜ੍ਹੇ ਸਮੇਂ 'ਚ ਦੇਖੋਗੇ ਅਸੀਂ ਉਸ ਨੂੰ ਵੀ ਜਿਹੜਾ ਛੱਤ ਪਾ ਕੇ ਪੁਲ ਨੂੰ ਢੱਕ ਦਿਆਂਗੇ ਤਾਂ ਕਿ ਉੱਥੇ ਪਾਣੀ ਦੀ ਸਮੱਸਿਆ ਨਾ ਹੋਵੇ, ਆਵਾਜਾਈ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ। ਫਿਰ ਮੈਂ ਬਸ ਇੰਨੀਆਂ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ, ਤੁਹਾਨੂੰ ਮਠਿਆਈ ਵੀ ਖਵਾਉਣੀ ਸੀ, ਤੁਹਾਨੂੰ ਇਹ ਸੁਨੇਹਾ ਵੀ ਦੇਣਾ ਸੀ ਕਿ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਉਹ ਕੰਪਲੀਟ ਹੋ ਜਾਏਗਾ ਬੜੀ ਜਲਦੀ। ਉਹਦੀ ਜਿਹੜੀ ਤਮੀਰ ਹੈ ਉਹ ਸਾਰੀ, ਕਿਉਂਕਿ ਏਜੰਸੀਆਂ ਵੱਖ-ਵੱਖ ਫਿਕਸ ਹੁੰਦੀਆਂ ਨੇ, ਜਿਵੇਂ ਟੂਰਿਜ਼ਮ ਦੀ ਪੁੱਡਾ ਨੂੰ ਹੈ, ਇਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਜਾਊਗਾ ਬਣਾਉਣ ਵਾਸਤੇ, ਇੰਪਰੂਵਮੈਂਟ ਟਰਸਟ ਇਸ ਦੀ ਤਮੀਰ ਕਰੇਗਾ। ਔਰ ਜਿਹੜੇ ਦੂਜੇ ਕੰਮ ਹੈ ਉਹ ਸੀਵਰੇਜ ਬੋਰਡ ਹੈ, ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਸੀਵਰੇਜ ਬੋਰਡ ਕਰੇਗਾ। ਉਸ ਤੇ ਟੈਂਕ ਹੈ, ਭਾਵੇਂ ਉਹ ਐਚ ਐਸ ਆਰ ਬਣਨੀਆਂ ਨੇ, ਉਹ ਸਾਰੇ ਕੰਮ ਉਹ ਕਰੇਗਾ। ਜੇ ਕੋਈ ਸਕੂਲ ਬਣਾਉਣਾ ਐਜੂਕੇਸ਼ਨ ਮਹਿਕਮਾ ਕਰੇਗਾ। ਪੁਲਾਂ ਦੇ ਉੱਤੇ ਐਨ ਐਚ ਏ ਆਈ ਵਾਲੇ ਜਾਂ ਜਿਹੜਾ ਵੀ ਡਿਪਾਰਟਮੈਂਟ ਨੂੰ ਫੰਡ ਐਲੋਕੇਟ ਹੋ ਜਾਣਗੇ, ਬੜੀ ਜਲਦੀ ਉਹਨਾਂ ਦੇ ਉੱਤੇ ਛੱਤਾਂ ਪੈ
ਕਹਿ ਸਕਦੇ ਹਾਂ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਏਗਾ ਸਾਰੇ ਜਿਹੜੇ ਡਿਵੈਲਪਮੈਂਟ
ਜਾਣ। ਕਾਹਦਾ ਜੀ?
ਪ੍ਰੋਜੈਕਟ ਜਿਹੜੇ
ਪ੍ਰੋਜੈਕਟ,
ਦੇਖੋ, ਇਹ ਦੋ ਤਿੰਨ ਮਹੀਨੇ ਤਾਂ ਜੇ ਬੱਸ ਸਟੈਂਡ ਦਾ ਉਹਦਾ ਮੈਪ ਬਣਿਆ, ਉਹਦੇ ਐਸਟੀਮੇਟ ਬਣਿਆ, ਉਹਦੀਆਂ ਟੈਕਨੀਕਲ ਸੈਂਕਸ਼ਨਾਂ ਹੁੰਦੀਆਂ ਨੇ। ਇੱਥੇ ਮੈਂ ਟੈਕਨੀਕਲ ਬੰਦਾ ਨਹੀਂ, ਇਸ ਕਰਕੇ ਮੈਂ ਕਦੇ ਵੀ ਉਹ ਗੱਲ ਨੂੰ ਕਨਫਰਮ ਨਹੀਂ ਕਰਦਾ ਜਿਹੜੀ ਮੇਰੇ ਆਪਦੇ ਵੱਸ ਦੇ ਵਿੱਚ ਨਹੀਂ। ਇਹ ਟੈਕਨੀਕਲ ਬੰਦਿਆਂ ਦੇ ਹੱਥ 'ਚ ਨੇ। ਜਿਵੇਂ ਉਹ ਐਚ ਐਸ ਆਰ ਹੈ, ਉਹਦੇ ਵੀ ਡਿਜ਼ਾਈਨ ਬਣਨਗੇ।
ਮਤਲਬ ਇਸ ਸਾਲ ਦੇ ਵਿੱਚ ਵਿੱਚ ਸ਼ੁਰੂ।
ਕੋਸ਼ਿਸ਼ ਹੋਏਗੀ ਕਿ ਇਸ ਸਾਲ ਦੇ ਵਿੱਚ ਇਹ ਕੰਮ ਸਾਰੇ ਚਾਲੂ ਕਰ ਦਿੱਤੇ ਜਾਣ।
ਗਿੱਲ ਸਾਹਿਬ, ਸ਼ਹਿਰ ਦੀ ਰਾਜਨੀਤੀ ਦੀ ਗੱਲ ਕਰੀਏ, ਪਰਸੋਂ ਇੱਕ ਮਤਾ ਲਿਆਂਦਾ ਜਾ ਰਿਹਾ ਬੇਭਰੋਸਗੀ ਦਾ, ਕਿਵੇਂ ਦੇਖਦੇ ਹੋ ਉਸ ਨੂੰ ਜਿਹੜਾ ਹੈਗਾ ਡਿਪਟੀ ਮੇਅਰ ਖਿਲਾਫ?
ਉਹ ਤਾਂ ਜੀ ਅਧਿਕਾਰ ਹੈ, ਜੇ ਕਿਸੇ ਕੋਲੇ ਕੋਈ ਵੀ ਦੇ ਸਕਦਾ ਉਹ ਤਾਂ ਕੋਈ ਖਾਸ ਗੱਲ।
ਤੁਹਾਨੂੰ ਲੱਗਦਾ ਜਿਹੜੇ ਪਿਛਲਾ ਘਟਨਾਕ੍ਰਮ ਵਾਪਰਿਆ ਮੇਅਰ ਦੇ ਮੇਅਰ ਦੀ ਚੋਣ ਨੂੰ ਲੈ ਕੇ, ਉਹਦਾ ਅਸਰ ਰਹੇਗਾ ਇੱਥੇ?
ਇਹ ਤਾਂ ਮੈਂਬਰ ਜ਼ਿਆਦਾ ਦੱਸ ਸਕਦੇ ਆ, ਮੇਰੀ ਤਾਂ ਇਕੱਲੇ ਦੀ ਵੋਟ ਹੈ ਜਾਂ ਨਾਲ ਬੈਠਾ ਤੁਹਾਡੇ ਇਹ ਵੀ ਹੈ। ਅਸੀਂ ਆਪਦਾ ਫੈਸਲਾ ਜ਼ਰੂਰ ਕਰ ਲਾਂਗੇ ਵੀ ਅਸੀਂ ਕੀ ਕਰਨਾ।
ਕਿਉਂਕਿ ਪਹਿਲਾਂ ਵੀ ਤੁਸੀਂ ਪਾਰਟੀ ਦੇ ਫੈਸਲੇ ਦੇ ਆਪੋਜ਼ਿਟ ਗਏ ਸੀਗੇ।
ਜੇ ਸਾਨੂੰ ਲੱਗਿਆ, ਦੇਖੋ ਹੁਣ ਜਿਹੜੀ ਸ਼ਹਿਰ ਦੀ ਰਾਜਨੀਤੀ ਜਿਹੜੀ ਗੱਲ ਕੀਤੀ ਹੈ, ਇਹਨੂੰ ਮੈਂ ਪਾਰਟੀਆਂ ਦੀ ਰਾਜਨੀਤੀ ਮੈਂ ਨਹੀਂ ਕਹਿੰਦਾ।
ਠੀਕ ਹੈ।
ਇਸ ਦੇ ਉੱਤੇ ਗਰੁੱਪ ਪ੍ਰਵੇਲ ਹੋ ਗਏ। ਜਿਹੜਾ ਮੇਅਰ ਦੀ ਚੋਣ ਹੋਈ ਹੈ, ਉਹ ਵੀ ਐਮ ਸੀ ਦੀ ਵਾਰਡ ਨੰਬਰ ਅਠਤਾਲੀ ਦੀ ਚੋਣ ਹੋਣ ਤੋਂ ਬਾਅਦ ਕਲੀਅਰ ਕੱਟ ਮਨਪ੍ਰੀਤ ਬਾਦਲ ਹੋਰਾਂ ਦੇ ਧੜੇ ਨੇ ਕਿਹਾ ਸੀ ਕਿ ਸਾਡਾ ਕੈਂਡੀਡੇਟ ਹੈ ਉਹ, ਤੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬੰਦਿਆਂ ਦਾ ਕੈਂਡੀਡੇਟ ਸੀ। ਜਿਹੜਾ ਇੱਥੇ ਗਰੁੱਪਾਂ ਦੀ ਨੀਤੀ ਹੋ ਗਈ, ਮੈਂ ਕਿਉਂਕਿ ਮਨਪ੍ਰੀਤ ਬਾਦਲ ਦੇ ਕੈਂਡੀਡੇਟ ਨੂੰ ਕਦੇ ਵੀ ਸਪੋਰਟ ਨਹੀਂ ਕਰ ਸਕਦਾ, ਮੈਂ ਨਹੀਂ ਕੀਤੀ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ, ਪਿਛਲੇ ਦਿਨ ਤੁਸੀਂ ਬੈਠਕ 'ਤੇ ਵੀ ਜਿਹੜਾ ਦਿੱਲੀ ਇਕੱਠ ਹੋਇਆ ਸੀ, ਪਾਰਟੀ ਵੱਲੋਂ ਸੱਦਾ ਨਹੀਂ ਆਇਆ ਜਾਂ ਤੁਸੀਂ ਗਏ ਹੀ ਨਹੀਂ?
ਮੈਂ ਗਿਆ ਸੀ, ਤੁਹਾਨੂੰ ਵੱਡੀ ਗਲਤਫਹਿਮੀ ਹੈ।
ਅੱਛਾ ਜੀ।
ਤੁਸੀਂ ਯਾਰ ਪੱਤਰਕਾਰ ਹੋ, ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ
ਪਰ ਸ਼ਹਿਰ ਦੇ ਵਿੱਚ ਇਹ ਗੱਲ ਉੱਡੀ ਹੋਈ ਹੈ ਵੀ ਤੁਸੀਂ ਨਹੀਂ ਗਏ।
ਕਿ ਸ਼ਹਿਰ ਦੇ ਲੋਕਾਂ ਨੂੰ ਅਵੇਅਰ ਕਰਿਆ ਕਰੋ ਕਿ ਉਹ ਕਦੇ ਵੀ ਨਹੀਂ ਰਹਿੰਦਾ ਜਿੱਥੇ ਪਾਰਟੀ ਬਣਾਉਂਦੀ ਹੈ।
ਠੀਕ ਹੈ। ਠੀਕ ਹੈ। ਤੇ
MLA ਸਾਹਿਬ, ਮੁੱਖ ਮੰਤਰੀ ਨੇ ਕਿਹਾ ਵੀ ਜੇਕਰ ਕਾਨੂੰਨ ਵਿਵਸਥਾ ਠੀਕ ਨਹੀਂ ਕਿਸੇ ਵੀ ਹਲਕੇ ਦੀ, ਵਿਧਾਇਕ ਨੂੰ ਅਪਡੇਟ ਲਿਆ ਜਾਵੇਗਾ। ਕੀ ਲੱਗਦਾ ਕਿ ਬਠਿੰਡੇ ਜਿਹਾ ਹੋਇਆ ਹੈਗਾ, ਆਏ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਹਨ?
ਜਿੱਥੋਂ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ, ਬੜੀ ਅੱਛੀ ਗੱਲ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹ ਸਾਡੀ ਡਿਊਟੀ ਬਣਦੀ ਹੈ ਕਿ ਕਾਨੂੰਨ ਵਿਵਸਥਾ ਨੂੰ ਠੀਕ ਰੱਖਿਆ ਜਾਵੇ। ਤੁਹਾਨੂੰ ਤੁਹਾਡੇ ਚੋਂ ਕਾਫੀ ਸੱਜਣ ਆਏ ਹੋਣਗੇ, ਮੈਂ ਤਾਂ ਇਸ ਤੋਂ ਪਹਿਲਾਂ ਹੀ ਐਸ ਐਸ ਪੀ ਬਠਿੰਡਾ ਦੇ ਨਾਲ, ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਰਾਏ ਕਰਕੇ ਇੱਥੇ ਦਸ ਜਿਹੜੀਆਂ ਪਾਕਟ ਸੀਗੀਆਂ, ਟਿਕਟਸ ਜਿਹੜੀਆਂ ਹੈਗੀਆਂ ਨੇ, ਉਹ ਖੁਲਵਾ ਚੁੱਕਿਆ ਔਰ ਉੱਥੇ ਲੱਗੀਆਂ ਹੋਈਆਂ ਨੇ। ਸਾਡੇ ਇੱਥੇ ਜਿਹੜਾ ਵਿਵਸਥਾ ਨੂੰ ਠੀਕ ਕਰਨ ਵਾਸਤੇ ਬਹੁਤ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ ਔਰ ਬਹੁਤ ਦਰੁਸਤ ਵੀ ਹੈ।
ਸੀਸੀਟੀਵੀ।
ਅਸੀਂ ਤੁਸੀਂ ਉਦੋਂ ਸ਼ਾਇਦ ਤੁਹਾਡੇ ਚੋਂ ਨਹੀਂ ਹੋਣਗੇ, ਜਿਹੜੇ ਕੈਮਰਿਆਂ ਦੀ ਪ੍ਰਪੋਜ਼ਲ ਆਈ ਸੀ ਔਰ ਮੈਡਮ ਨੇ ਕਿਹਾ ਸੀ ਕਿ ਚਾਲੀ ਲੱਖ ਹੋਰ ਚਾਹੀਦਾ, ਕੁਝ ਪੈਸੇ ਜਿਹੜੇ ਮੇਰੇ ਕੋਲੇ, ਮੈਂ ਡੀ ਸਾਹਿਬ ਨੂੰ ਕਹਿੰਦਾ ਸੀ ਮੇਰੇ ਫੰਡ ਦੇ ਤੁਸੀਂ ਵਰਤ ਦਿਓ ਔਰ ਕੁਝ ਕਾਰਪੋਰੇਸ਼ਨ ਉਸ 'ਚ ਹਿੱਸਾ ਪਾਵੇ। ਅਸੀਂ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਬੜੇ ਜਿਹੜੇ ਵਧੀਆ ਕੈਮਰੇ ਲਾ ਰਹੇ ਹਾਂ ਤਾਂ ਕਿ ਹਰ ਬੰਦਾ ਉਸ ਦੀ ਜੱਦ 'ਚ ਹੋਵੇ। ਇਸ ਦੇ ਨਾਲ ਡਰ ਪੈਦਾ ਹੁੰਦਾ, ਕ੍ਰਾਈਮ ਘੱਟ ਜਾਂਦਾ ਔਰ ਕੈਮਰੇ।
ਇਹ ਕਦੋਂ ਲੱਗ ਕਦੋਂ ਲੱਗਣੇ ਕੈਮਰੇ? ਤੁਸੀਂ ਪਹਿਲੇ ਵੀ ਕਿਹਾ ਸੀ ਕੈਮਰੇ ਲਾਵਾਂਗੇ। ਦੂਜੇ ਪਾਸੇ ਮੌਜੂਦਾ ਮੇਅਰ ਨੇ ਵੀ ਕਿਹਾ ਹੈਗਾ ਨਾ, ਅਸੀਂ ਕਰੋੜਾਂ ਰੁਪਏ ਦੇ ਜੋ ਕੈਮਰੇ ਲਾਵਾਂਗੇ
ਮੈਂ ਪਹਿਲੇ ਨਹੀਂ ਕਿਹਾ, ਮੈਂ
ਨਗਰ ਨਿਗਮ
ਦੇਖੋ ਦੇਖੋ ਮੈਂ ਮੇਅਰ ਦਾ ਤਾਂ ਮੈਨੂੰ ਨਹੀਂ ਪਤਾ, ਨਾ ਹੀ ਮੈਂ, ਕਿਉਂਕਿ ਉਹਦਾ ਆਪਦਾ ਖੇਤਰ ਹੈ, ਮੈਂ ਉਸ 'ਚ ਕੋਈ ਟਿੱਪਣੀ ਕਰਾਂ।
ਨਗਰ ਨਿਗਮ ਦੇ।
ਮੈਂ ਜ਼ਰੂਰ ਡਿਪਟੀ ਕਮਿਸ਼ਨਰ ਬਠਿੰਡਾ ਇਹਨਾਂ ਦੇ ਮੇਅਰ ਬਣਨ ਤੋਂ ਪਹਿਲਾਂ ਦੀ ਗੱਲ ਹੈ, ਇਹ ਸਾਰੀ ਪ੍ਰਪੋਜ਼ਲ ਬਣ ਚੁੱਕੀ ਹੈ ਔਰ ਉਸ ਦੇ ਲਈ ਪੈਸੇ ਵੀ ਜਿਹੜੇ ਆ ਕੁਛ ਘੱਟਦੇ ਸੀ, ਉਹ ਡੀ ਸਾਹਿਬ ਨੇ ਕਿਹਾ ਸੀ ਮੈਂ ਉਹਨੇ ਫੰਡਾਂ ਦਾ ਇੰਤਜ਼ਾਮ ਕਰ ਦੂੰ। ਮੈਂ ਤਾਂ ਇਕੱਲੀ ਇਹ ਗਰੰਟੀ ਦੇ ਸਕਦਾ ਬਠਿੰਡੇ ਦੇ ਲੋਕਾਂ ਨੂੰ ਕਿ ਕੈਮਰੇ ਹਰ ਹਾਲਤ 'ਚ ਲੱਗਣਗੇ, ਕਾਨੂੰਨ ਵਿਵਸਥਾ ਨੂੰ ਠੀਕ ਕਰਨ ਵਾਸਤੇ ਸਹਾਈ ਹੋਊ।
MLA ਸਾਹਿਬ, ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਮੈਂ ਅਸੀਂ ਇਹਦੇ ਪ੍ਰੋਜੈਕਟ ਦੇ ਮੈਂ ਲੈ ਕੇ ਆਏ ਹਾਂ ਵੀ ਮੈਂ ਪਹਿਲਾਂ ਅਸੀਂ ਇਹੀ ਕ੍ਰੈਡਿਟ ਜਿਹੜਾ ਹੈ ਉਹ ਮੇਅਰ ਪਹਿਲਾਂ ਤੁਹਾਡੇ ਤੋਂ ਲੈ ਰਹੇ।
ਮੇਰੀ ਜੀ ਕੋਈ ਦੌੜ ਨਹੀਂ, ਮੈਂ ਤਾਂ ਜਿਹੜੇ ਆਪਦੇ ਕੰਮਾਂ ਦੀ ਗੱਲ ਕਰਦਾ, ਕਿਉਂਕਿ ਮੇਰੀ ਤਾਂ ਲੋਕਾਂ ਨੇ ਡਿਊਟੀ ਅੱਜ ਤੋਂ ਤਿੰਨ ਸਾਲ ਪਹਿਲਾਂ ਲਾਈ ਸੀ। ਤੇ ਆਹ ਮੈਂ ਤੁਹਾਨੂੰ, ਮੇਰਾ ਖਿਆਲ ਤੁਸੀਂ ਲੇਟ ਆਏ ਹੋ, ਆਹ ਚਿੱਠੀ ਦੱਸੀ ਹੈ, ਇਹਦੇ 'ਚ ਮੇਰੇ ਵਿਧਾਇਕ ਵੱਲੋਂ ਚਿੱਠੀ ਦੀਆਂ ਡੇਟਾਂ ਨੇ। ਇਸ ਉੱਤੇ ਅਮਲ ਕਰਾਉਣ ਲਈ ਮੈਂ ਕਿੰਨੇ ਚਿਰ ਦਾ ਲੱਗਿਆ ਹੋਇਆ।
ਤੇ ਬਾਕੀ ਜਿਹੜੀ ਹੈਗੀ ਹੈ ਕਿ ਕ੍ਰੈਡਿਟ ਰੇਸ ਦੇ ਵਿੱਚ ਮੈਂ ਕਦੇ ਨਹੀਂ ਪੈਂਦਾ। ਤੁਸੀਂ ਸੁਣਿਆ ਹੀ ਹੋਊਗਾ, ਆਪਾਂ ਸਾਰੇ ਬਚਪਨ ਚੋਂ ਆਏ ਹਾਂ, ਕਈ ਵਾਰੀ ਜੋ ਬੱਚਾ ਥੋੜਾ ਥੋੜਾ ਹੁੰਦਾ ਨਾ, ਉਹ ਹਰੇਕ ਟੋਏ ਨੂੰ ਕਹਿੰਦਾ ਮੇਰਾ ਹੈ। ਉਹ ਇਸ ਕਰਕੇ ਬੱਚਾ ਬੱਚਿਆਂ ਵਾਲੀ ਜਿਹੜੀ ਰੇਸ ਹੈ ਉਸ ਦੇ ਵਿੱਚ ਮੈਂ
ਇਹ ਲੱਗਦਾ ਨਾ ਸ਼ਹਿਰ ਨੂੰ ਨੁਕਸਾਨ ਹੋਵੇਗਾ, ਮੇਅਰ ਆਪਣਾ ਕ੍ਰੈਡਿਟ ਲੈ ਰਿਹਾ, ਤੁਸੀਂ ਆਪਣਾ ਲੈ ਰਹੇ ਹੋ। ਜੇਕਰ ਕੋਈ ਪ੍ਰੋਜੈਕਟ ਪਾਸ ਕਰਾ।
ਨਹੀਂ, ਮੈਂ ਤਾਂ ਕ੍ਰੈਡਿਟ ਦੀ ਕਦੇ ਗੱਲ ਨਹੀਂ ਕੀਤੀ। ਮੈਂ ਤਾਂ ਜਿਹੜੀ ਲੋਕਾਂ ਨੇ ਮੇਰੀ ਡਿਊਟੀ ਲਾਈ ਸੀ, ਮੈਂ ਤਾਂ ਉਹਦੀ ਗੱਲ ਕਰਦਾ। ਮੈਂ ਤਾਂ ਮੈਂ ਕਹਿੰਦਾ ਨਹੀਂ, ਇਹ ਤਾਂ ਕ੍ਰੈਡਿਟ ਤਾਂ ਲੋਕਾਂ ਦਾ ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ, ਜਾਂ ਸਾਡੀ ਸਰਕਾਰ ਦਾ ਜਿਨ੍ਹਾਂ ਨੇ ਸਾਰੇ ਪ੍ਰੋਜੈਕਟਾਂ ਨੂੰ ਸਿਰੇ ਚੜਾਇਆ।
ਗਿੱਲ ਸਾਹਿਬ
ਗਿੱਲ ਸਾਹਿਬ ਇਹ।
ਗਿੱਲ ਸਾਹਿਬ, ਅੱਡਾ ਬਾਹਰ ਜਾਣ ਦੇ ਨਾਲ ਵਪਾਰ ਤੇ ਕਿੰਨਾ ਕੁ ਫਰਕ ਪਏਗਾ?
ਬਿਲਕੁਲ ਨਹੀਂ ਪੈਂਦਾ ਜੀ, ਕਿਉਂਕਿ ਪੁਰਾਣਾ ਅੱਡਾ ਵੀ ਇੱਥੇ ਕਾਇਮ ਰਹੇਗਾ, ਬਲਕਿ ਉਹਦੇ ਨਾਲ ਵਪਾਰ ਵਧੇਗਾ। ਜਿੱਥੇ ਅੱਡਾ ਜਾਊਗਾ, ਉੱਥੇ ਹੋਰ ਵਪਾਰ ਦੇ ਸਾਧਨ ਪੈਦਾ।